ਅਧਿਕਾਰੀ ਕੋਈ ਨਹੀਂ ਪਹੁੰਚਿਆ ਅਜੇ ਤੱਕ। ਮੈਂ ਫੋਨ ਵੀ ਲਾਉਣ ਡਿਆ, ਫੋਨ ਚੁੱਕਦੇ ਨਹੀਂ ਆ ਤੇ ਗਿਆ ਨਹੀਂ, ਕਹਿ ਦਿੰਦੇ ਆ ਅੰਮ੍ਰਿਤਸਰ ਚ ਹੋਣੀ ਆ, ਉਹਨਾਂ ਦਾ ਨੰਬਰ ਤੁਹਾਨੂੰ ਸੈਂਡ ਕਰ ਦਿੰਦੇ ਆ। ਨੰਬਰ ਪਹੁੰਚਦੇ ਆ, ਉਹ ਗਾੜੀ ਫੋਨ ਨਹੀਂ ਚੁੱਕਦੇ। ਮੈਂ ਦੋ ਤਿੰਨ ਨਾਨ ਸਿੰਘ ਨਾਮ ਜੇ ਮੇਰਾ, ਮੇਰੀ ਮਾਤਾ ਨਾਲ ਨਰਿੰਦਰਜੀਤ ਕੌਰ, ਉਹ ਸਰਪੰਚ ਜੀ। ਠੀਕ ਹੈ। ਮੇਰੇ ਪਿੰਡ 'ਚ ਦਸ ਪਾੜ ਪਾ ਚੁੱਕੇ ਆ, ਅਜੇ ਤੱਕ ਮਹਿਕਮੇ ਵੱਲੋਂ ਡਰੇਨ ਅਧਿਕਾਰੀ ਕੋਈ ਨਹੀਂ ਪਹੁੰਚਿਆ ਅਜੇ ਤੱਕ। ਮੈਂ ਫੋਨ ਵੀ ਲਾਉਣ ਡਿਆ, ਫੋਨ ਚੁੱਕਦੇ ਨਹੀਂ ਆ ਤੇ ਗਿਆ ਨਹੀਂ, ਕਹਿ ਦਿੰਦੇ ਆ ਅੰਮ੍ਰਿਤਸਰ ਚ ਹੋਣੀ ਆ, ਉਹਨਾਂ ਦਾ ਨੰਬਰ ਤੁਹਾਨੂੰ ਸੈਂਡ ਕਰ ਦਿੰਦੇ ਆ। ਨੰਬਰ ਪਹੁੰਚਦੇ ਆ, ਉਹ ਗਾੜੀ ਫੋਨ ਨਹੀਂ ਚੁੱਕਦੇ। ਮੈਂ ਦੋ ਤਿੰਨ ਦਿਨ ਤੋਂ ਟਰਾਈ ਕਰਨ ਡਿਆ ਜੇ, ਨਹੀਂ ਕੋਈ ਇੱਥੇ ਪਹੁੰਚਣ ਡਿਆ। ਲਾਈਟ ਕੱਲ ਦੀ ਛਡਾਈ ਜੀ, ਕੱਲ ਛਡਾਈ ਹੈ।
ਸਾਡੇ ਇੱਧਰ ਨਹੀਂ ਆਉਂਦੀ।
ਇੱਧਰ ਡੇਰਾ ਬਾਬਾ ਨਾਨਕ ਉਹ ਲਾਈਟ ਨਹੀਂ ਆਉਂਦੀ ਜੀ। ਹਾਂਜੀ।
ਪਿੰਡ ਦਾ ਹਾਲ ਕੀ ਹੈ? ਕਿੰਨੇ ਕੁ ਲੋਕ ਫਸੇ ਦੇ ਆ, ਸਾਰਾ ਦੱਸ।
ਪਿੰਡ ਦੇ ਵਿੱਚ ਬਹੁਤ ਸਾਰੇ ਮਕਾਨ ਜਿਹੜੇ ਕਿ ਡਿੱਗ ਪਏ ਆ, ਛੱਤਾਂ ਡਿੱਗੀਆਂ ਲੋਕਾਂ ਦੀਆਂ। ਹਾਂਜੀ, ਹੋਰ ਇਹ ਕਿ ਦੂਜਾ ਸੈਕਟਰੀ ਸਾਹਿਬ, ਪੰਚਾਇਤ ਸੈਕਟਰੀ ਸਾਹਿਬ ਪਹੁੰਚੇ ਨੇ, ਇਹ ਨੁਮਾਇੰਦਾ ਲੈਣ ਦੇ ਪਿੰਡ ਦਾ, ਜਾਂਚ ਜਾਂਚ ਪੂਰੀ ਕਰਨ ਦੇ ਜੇ। ਹੋਰ ਸਾਡੇ ਕੋਲ ਕੋਈ ਨਹੀਂ ਪਹੁੰਚਿਆ, ਜਾਂ ਨਹਿਰ ਮਹਿਕਮੇ ਦੇ ਜੇਈ ਸਾਹਿਬ ਆਏ।
ਸਰਕਾਰ ਕਹਿੰਦੀ ਨੋਡਲ ਅਧਿਕਾਰੀ ਹਰ ਪਿੰਡ ਚ ਲਾਤਾ, ਰਿਪੋਰਟ ਦੇ ਐਸਡੀਐਮ ਸਾਹਿਬ ਨੂੰ ਕਿ ਮਿਲ ਗਿਆ ਕੋਈ ਏਦਾਂ ਨੋਡਲ ਅਧਿਕਾਰੀ ਤੁਹਾਡੇ ਆਇਆ ਕੋਈ ਤੱਕ?
ਹਾਂਜੀ। ਹਾਂ, ਨੰਬਰ ਆ ਗਏ ਜੀ, ਕਹਿੰਦੇ ਸਵੇਰ ਤੋਂ ਚੱਲ ਪੈਣੇ।
ਅਜੇ ਨੋਡਲ ਅਧਿਕਾਰੀ ਪੁੱਜਾ ਹੀ ਨਹੀਂ?
ਨਹੀਂ ਜੀ, ਨਹੀਂ ਜੀ ਪੁੱਛਿਆ। ਹਾਂਜੀ।
ਸਰਕਾਰ ਕਹਿੰਦੀ ਕੰਟਰੋਲ ਰੂਮ।
ਅਜੇ ਵੀ ਤੰਬੂ ਲਾ ਕੇ ਕੋਠਿਆਂ ਦੇ ਉੱਪਰ ਨੇ, ਉਹਨਾਂ ਨੂੰ ਕੋਈ ਇੰਨੀ ਸਹਾਇਤਾ ਨਹੀਂ ਮਿਲੀ ਚੁਆਰਿਆਂ। ਜੇ ਮਿਲੀ ਆ ਪ੍ਰਾਈਵੇਟ ਸਹਾਇਤਾ, ਲੋਕਾਂ ਨੇ ਜਾ ਕੇ ਦਿੱਤਾ ਰਾਸ਼ਨ ਪਾਣੀ ਉਹਨਾਂ ਨੂੰ।
ਪੰਜਾਬ ਦੇ ਲੋਕਾਂ ਨੇ। ਤੇ ਕੋਈ ਕੋਈ ਜਾਣ ਦਾ ਰਸਤਾ, ਜਾਣ ਦਾ ਰਸਤਾ ਹੈਗਾ ਉਹਨਾਂ ਨੂੰ ਕੋਈ?
ਪੱਕੀ ਸੜਕ।
ਪਿੱਛੋਂ ਦੀ?
ਪਿੱਛੋਂ ਦੀ।
ਸੜਕ ਤੇ ਕਿੰਨਾ ਕਿੰਨਾ ਪਾਣੀ ਹੈ?
ਇਹ- ਇੱਧਰ ਨਹੀਂ ਹੈ ਕੋਈ ਵੀ ਆਪਣਾ ਡੇਰਾ, ਇੱਧਰ ਹੀ ਹੈ ਚੁਆਰੇ ਸਾਰੇ। ਸੜਕੋਂ ਇੱਧਰਲੇ ਪਾਸੇ।
ਕਿੰਨਾ ਕਿੰਨਾ ਪਾਣੀ ਹੈ ਉੱਥੇ ਸੜਕ ਤੇ?
ਸੜਕ ਤੇ ਪਾਣੀ ਛੇ ਤੋਂ ਸੱਤ ਫੁੱਟ ਹੋਏਗਾ।
ਹਜੇ ਵੀ?
ਨਹੀਂ, ਹੁਣ ਤਿੰਨ ਤੋਂ ਚਾਰ ਹੋਏਗਾ।
ਥੱਲੇ ਹੋ ਗਿਆ।
ਆਓ ਸਰਪੰਚ ਸਾਹਿਬ।
ਕਿ ਤਿੰਨ ਕਿਲੋਮੀਟਰ ਦੇ ਵਿੱਚ ਦਸ ਦਸ ਪਾੜ ਪੈ ਗਏ ਨੇ ਜਿੱਥੋਂ ਸਭ ਤੋਂ ਪਹਿਲਾਂ ਅੰਮ੍ਰਿਤਸਰ ਜ਼ਿਲ੍ਹੇ ਦਾ ਪਿੰਡ ਬੌਲੀ ਸ਼ੁਰੂ ਹੁੰਦਾ, ਬਹੁਤ ਤਗੜਾ ਨੁਕਸਾਨ ਬੌਲੀ ਪਿੰਡ ਤੋਂ ਲੈ ਕੇ ਅਜਨਾਲਾ, ਅਜਨਾਲੇ ਦੇ ਥਰੂ ਜਿੰਨੇ ਲਾਗੇ ਲਾਗੇ ਪਿੰਡ ਰਾਵੀ ਦਰਿਆ ਦੇ ਨਾਲ ਚੱਲਦੇ ਨੇ, ਇਹ ਸਾਰੇ ਟੋਟਲ ਆਲਮੋਸਟ ਈਵਨ that's ਸਾਰੇ ਪਿੰਡ ਜਿੰਨੇ ਨੇ ਸਾਰੇ ਤਬਾਹ ਹੋ ਗਏ ਨੇ।
ਜੀ।
ਇਸ ਹੜ੍ਹ ਦੀ ਮਾਰ ਦੇ ਹੇਠ ਆਏ ਨੇ ਪੂਰੇ। ਜਿੰਨੀਆਂ ਸਾਡੀਆਂ ਫਸਲਾਂ ਨੇ ਤਹਿਸ ਨਹਿਸ ਹੋ ਗਈਆਂ ਨੇ, ਸਾਡੇ ਪੱਲੇ ਕੱਖ ਨਹੀਂ ਰਿਹਾ। ਸਾਨੂੰ ਅਠਾਸੀ 'ਚ ਵੀ ਬੜਾ ਵੱਡਾ ਧੱਕਾ ਵੱਜਾ ਸੀ, ਆ ਸਾਨੂੰ ਤੀਜਾ ਚੌਥਾ ਧੱਕਾ ਸਾਨੂੰ ਵੱਜ ਚੁੱਕਾ ਆ, ਸਾਡੇ ਪੱਲੇ ਕੱਖ ਨਹੀਂ ਰਹਿ ਗਿਆ। ਅਸੀਂ ਮਹਾ
ਇਹ ਕਿੰਨੇ ਦਿਨ ਹੋ ਗਏ ਭਾਜੀ ਇਹ ਟੁੱਟੇ ਨੂੰ ਬੰਦ ਤੁਹਾਡੇ?
ਇਹ ਜੀ ਸਤਾਈ ਤਰੀਕ ਨੂੰ ਤਿੰਨ ਵਜੇ ਸਾਡੇ ਪਾਣੀ ਆਣ ਪਹੁੰਚਾ ਸੀ, ਸਤਾਈ ਤਰੀਕ, ਹਾਂਜੀ ਪੰਜੀ, ਹਾਂਜੀ ਪੰਜੀ, ਸੌਰੀ ਸੌਰੀ, ਪੰਜੀ ਤਰੀਕ ਆਣੇ ਪਾਣੀ ਆ ਪਹੁੰਚਾ ਸੀ।
ਅਧਿਕਾਰੀ ਜਾਂ ਸਮਾਜ ਸੇਵੀ ਆ ਬੰਦ?
ਕੋਈ ਨਹੀਂ ਇੱਥੇ ਆਇਆ ਜੀ। ਤਾਂ ਤੁਸੀਂ ਪ੍ਰੈਸ ਰਿਪੋਰਟਰ ਵੀ ਸਾਡੀ ਖਬਰ ਲੈਣ ਵਾਸਤੇ ਆਏ ਹੋ। ਕੋਈ ਇੱਥੇ ਸਾਡੇ ਡਿਸਟ੍ਰਿਕਟ ਗੁਰਦਾਸਪੁਰ ਦਾ ਕੋਈ ਅਧਿਕਾਰੀ ਨਹੀਂ ਆਇਆ, ਨਾ ਡੀਸੀ ਸਾਹਿਬ ਆਏ ਨੇ, ਨਾ ਐਸਡੀਐਮ ਸਾਹਿਬ ਆਏ ਨੇ, ਨਾ ਤਹਿਸੀਲਦਾਰ ਸਾਹਿਬ ਆਏ ਨੇ, ਕੋਈ ਕੋਈ ਨਹਿਰ ਮਹਿਕਮੇ ਦਾ ਨਹੀਂ ਆਇਆ।
ਐਮਐਲਏ ਸਾਹਿਬ ਪਹੁੰਚੇ ਜੀ।
ਹਾਂਜੀ, ਐਮਐਲਏ ਸਾਹਿਬ ਸਾਡੇ
ਇੱਥੇ ਕੋਈ ਨਹੀਂ ਆਇਆ।
ਐਮਐਲਏ ਸਾਹਿਬ।
ਇਹਦਾ ਭਾਜੀ ਕਿੰਨਾ ਯਾਰ ਭਾਜੀ।
ਚਲੋ ਠੀਕ।
ਅਜੀ ਇਹਦੇ ਘਰ ਕੋਈ ਪਾਰ ਘਰ ਵੀ ਹੈਗੇ ਲੱਗੇ ਪਿੰਡੋਂ, ਕੋਈ ਘਰ ਪਾਰ ਘਰ ਵੀ ਹੈਗੇ?
ਹਾਂਜੀ।
ਕੋਈ ਘਰ ਪਾਰ ਵੀ ਹੈਗੇ ਆ?
ਹਾਂ।
ਘਰ ਪਾਰ ਵੀ ਹੈਗੇ ਕੋਈ?
ਹਾਂਜੀ।
ਉਹ ਕਿੱਦਾਂ ਫਿਰ ਆ ਰਹੇ ਨੇ?
ਉਹ ਇਸੇ ਦਾ ਮਤਲਬ ਕੋਠਿਆਂ ਤੇ ਬੈਠੇ ਨੇ, ਉੱਪਰ ਚੜ ਕੇ ਬੈਠੇ ਡੇਰਿਆਂ ਦੇ ਉੱਤੇ ਵਿਚਾਰੇ, ਤੇ ਇਸੇ ਦਾ ਤੰਬੂ ਲਾਏ ਨੇ ਮਾੜੇ ਮੋਟੇ, ਆਪਣਾ ਆਸਰਾ ਬਣਾ ਕੇ ਬੈਠੇ ਵਿਚਾਰੇ ਉਹ। ਬਹੁਤ ਬੜਾ ਹਾਲ ਆ, ਮਾੜਾ ਹਾਲ ਆ, ਬਹੁਤ ਹੀ ਜ਼ਿਆਦਾ।
ਆਓ ਇੱਕ ਮਿੰਟ, ਤੁਸੀਂ ਦੱਸੋ ਵੀ ਜੇ ਕੋਈ ਪਾਰ ਕੀ ਆਪਣਾ ਵੀਰ ਜੀ ਨਾਂ ਤੇ ਕਿਹੜਾ ਪਿੰਡ ਆ?
ਇਹਦੇ ਵਿੱਚ ਘੱਟੋ ਘੱਟ ਮੇਰਾ ਨਾਮ ਗੁਰਲਾਲ ਸਿੰਘ ਆ, ਪਿੰਡ ਸਿੰਘਪੁਰਾ ਸਾਡਾ। ਇੱਥੋਂ ਤਿੰਨ ਕਿਲੋਮੀਟਰ ਦੇ ਏਰੀਏ ਵਿੱਚ ਘੱਟੋ ਘੱਟ ਦਸ ਬਾਰਾਂ ਪਾੜ ਪਏ ਆ ਤੇ ਦਸ ਪੰਦਰਾਂ ਹਜ਼ਾਰ ਏਕੜ ਖਰਾਬ ਹੋਈ ਹੈ ਫਸਲ।
ਹੂੰ।
ਬਹੁਤ ਨੁਕਸਾਨ ਹੋਇਆ ਸਾਡਾ। ਸਾਨੂੰ ਗੱਲ ਨਹੀਂ ਆਉਂਦੀ, ਕਰੀਏ ਕੀ ਅਸੀਂ?
ਹੂੰ।
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਸਮਝਦੇ ਇਸ ਚੀਜ਼ ਨੂੰ?
ਸਰਕਾਰ ਹੀ ਆ, ਵੇਖੋ ਜੀ, ਖਲਾਈ ਨਹੀਂ ਹੋਈ, ਪੱਚੀ ਸਾਲ ਹੋ ਗਏ ਆ, ਖਲਾਈ ਹੋਈ ਨਹੀਂ।
ਡਰੇਨ ਦੀ
ਡਰੇਨ ਦੀ ਖਲਾਈ ਹੋਈ ਨਹੀਂ, ਕੋਈ ਅਫਸਰ ਨਹੀਂ ਵੇਖਿਆ ਅਜੇ ਤੱਕ।
ਕਿੰਨਾ ਕਿੰਨਾ ਪਾਣੀ ਸੀ?
ਪਾਣੀ ਤੇ ਘੱਟੋ ਘੱਟ ਮੈਂ ਪੰਦਰਾਂ ਪੰਦਰਾਂ ਫੁੱਟ ਹੋਊਗਾ ਮੇਰੇ ਹਿਸਾਬ ਨਾਲ।
ਤੇ ਫਸਲਾਂ ਵੀ ਫਿਰ ਖਰਾਬ ਹੋਈਆਂ ਭਾਜੀ?
ਫਸਲ ਤੇ ਰਿਹਾ ਹੀ ਕੱਖ ਨਹੀਂ, ਵੇਖੋ ਤੁਸੀਂ ਪਿੱਛੇ ਵੇਖ ਲਓ।
ਹੁਣ ਪਾਣੀ ਉਤਰਿਆ ਤੇ ਪਾੜ ਪੂਰਨ ਕਿਉਂ ਨਹੀਂ ਕੋਈ ਆਇਆ, ਕੰਮ ਕਿਉਂ
ਅਜੇ ਤੱਕ ਕੋਈ ਆ ਨਹੀਂ ਦਿੰਦਾ?
ਤੁਸੀਂ ਆਏ ਜੱਜ ਬਸ, ਹੋਰ ਕੋਈ ਆਏ ਨਹੀਂ।
ਪ੍ਰੈਸ ਰਿਪੋਰਟ ਆਈ।
ਹਾਂਜੀ।
ਨਹੀਂ ਅ, ਅਧਿਕਾਰੀ ਕੋਈ, ਪ੍ਰਸ਼ਾਸਨ ਦਾ ਕੋਈ ਨੁਮਾਇੰਦਾ?
ਕੋਈ ਨਹੀਂ ਪਹੁੰਚਿਆ ਸਰਦਾਰ ਜੀ।
ਸਾਡੇ ਨਾਲ ਸਿੰਘਪੁਰਾ ਪਿੰਡ ਆ ਇੱਥੇ ਘੱਟ ਤੋਂ ਘੱਟ ਵੀ ਦਸ ਪਾੜ ਪੈ ਗਏ ਪਿੰਡ ਸਿੰਘਪੁਰ ਤੋਂ ਲੈ ਕੇ ਤੇ ਇੱਥੋਂ ਉਹ ਬੌਲੀ ਪਿੰਡ ਤੱਕ, ਬੌਲੀ ਪਿੰਡ ਤੱਕ।
ਜੀ। ਹੂੰ।
ਇਹ ਜਿੰਨੀ ਮਾਰ ਪਈ ਆ ਸਾਨੂੰ ਇਸ ਇਲਾਕੇ ਨੂੰ ਪਈ, ਤੇ ਇਧਰੋਂ ਦੀ ਪਾਣੀ ਲੰਘਦਾ ਰਮਦਾਸ ਅਵਾਨ ਸਿੱਧਾ ਜਾ ਕੇ ਭਿੰਡੀਆਂ ਸੈਦਾਂ ਭਿੰਡੀਆਂ ਔਲਖਾਂ ਨੂੰ ਮਾਰ ਕੀਤੀ ਆ।
ਅਜਨਾਲਾ
ਅਜਨਾਲਾ ਸ਼ਹਿਰ।
ਹੂੰ।
ਇੰਨੀ ਮਾਰ ਪਈ ਆ ਵੀ ਸਾਨੂੰ ਅਜੇ ਤੱਕ, ਅਸੀਂ ਅਠਾਸੀ ਦਾ ਹੜ੍ਹ ਵੀ ਵੇਖਿਆ, ਅਸੀਂ ਤਰਾਨਵੇਂ ਦਾ ਵੀ ਵੇਖਿਆ, ਅਸੀਂ ਛਿਆਨਵੇਂ ਦਾ ਵੀ ਵੇਖਿਆ, ਪਰ ਇੰਨਾ ਪਾਣੀ ਨਹੀਂ ਸੀ ਆਇਆ ਜਿੰਨਾ ਐਤਕਾਂ ਆਇਆ।
ਕਿੰਨੇ ਕੁ ਪੈਲੀ ਖਰਾਬ ਹੋਈ ਭਾਜੀ?
ਮਤਲਬ ਸਾਡਾ ਤੇ ਚੌਦਾਂ ਪੰਦਰਾਂ ਸੌ ਏਕੜ ਜਿਹੜਾ ਸਾਰਾ ਝੋਨਾ ਖਰਾਬ ਬਿਲਕੁਲ ਹੀ ਖਤਮ ਹੋ ਗਿਆ।
ਬਾਕੀ ਤੇ ਹਜ਼ਾਰਾਂ ਏਕੜ ਹੋ ਗਈ।
ਕਿਹਦੀ ਜ਼ਿੰਮੇਵਾਰੀ ਸਮਝਦੇ ਆ?
ਹਾਂਜੀ।
ਕਿਹਦੀ ਜ਼ਿੰਮੇਵਾਰੀ ਸਮਝਦੇ ਗੱਲ?
ਜ਼ਿੰਮੇਵਾਰੀ ਸਰਕਾਰਾਂ ਦੀ, ਭਾਵੇਂ ਕੋਈ ਵੀ ਸਰਕਾਰ, ਅਸੀਂ ਕਿਸੇ ਸਰਕਾਰ ਦੇ ਸਿਰ ਦੋਸ਼ ਨੇ ਮਤਲਬ ਦੇਣੇ ਨਹੀਂ, ਮਤਲਬ ਇਹ ਸਾਰੀਆਂ ਸਰਕਾਰਾਂ ਦੀਆਂ ਨਲਾਇਕੀਆਂ ਨੇ ਜਿਹਦਾ ਜਿਹੜਾ ਅੰਸਲ ਸਾਨੂੰ ਅੱਜ ਭੁੱਜ ਭੋਗਣਾ ਭੋਗਣਾ ਪੈ ਰਿਹਾ।
ਹੂੰ। ਨਹਿਰਾਂ ਵਾਲੇ ਸਫਾਈ ਸਫਾਈ ਕੀਤੀ ਕਿਤੇ?
ਨਹਿਰ ਵਾਲੇ ਤੇ ਪੱਕੀ ਹੋਈ ਜਦੋਂ ਦੀ, ਮੁੜ ਕੇ ਸਫਾਈ ਕੋਈ ਨਹੀਂ ਕਰਦੇ ਆ। ਨਰੇਗਾ ਵਾਲੇ ਵਿਚਾਰੇ ਪਹਾੜ ਡਾਹ ਛੱਡਦੇ ਜੇ, ਉਹ ਮਾੜਾ ਮੋਟਾ ਉੱਤੋਂ ਵੱਢ ਦਿੰਦੇ ਆ ਤੇ ਬਸ ਠੀਕ ਹੈ ਜੀ, ਫੇਰ ਉਹ ਕੁਝ।
ਘਰਾਂ ਦਾ ਵੀ ਕੋਈ ਨੁਕਸਾਨ ਹੋਇਆ?
ਘਰਾਂ ਦੀਆਂ ਵੀ ਕਈਆਂ ਦੀਆਂ ਛੱਤਾਂ ਡਿੱਗ ਪਈਆਂ ਨੇ। ਇੱਕ ਸਾਡੇ ਸਿੰਘਪੁਰੇ ਬੱਚਾ ਵਿਚਾਰਾ, ਉਹਦਾ ਸਾਰਾ ਘਰ ਹੀ ਡਿੱਗ ਪਿਆ, ਉਹਦਾ ਪਿਓ ਵੀ ਹੈ ਨਹੀਂਗਾ, ਉਹਦਾ ਪਿਓ ਵੀ ਹੈ ਨਹੀਂਗਾ, ਮਾਂ ਵੀ ਉਹਦੀ ਸਿੱਧੀ ਜੀ ਵਿਚਾਰੀ ਬਜ਼ੁਰਗ ਆ, ਤੇ ਘਰ ਉਹਦਾ ਸਾਰਾ ਡਿੱਗ ਪਿਆ। ਅਸੀਂ ਜਾ ਕੇ ਕੱਲ ਉਹਦਾ ਸਮਾਨ ਘਰੋਂ ਕੱਢ ਕੇ ਲਿਆਏ ਆ।
ਇਹ ਸਾਰਾ ਪਾੜ ਕਾਰਨ ਨਹੀਂ ਹੋਇਆ ਨੁਕਸਾਨ?
ਹਾਂਜੀ, ਪਾੜਾਂ ਕਰਨੀ ਹੋਇਆ, ਨਹੀਂ ਤੇ ਕ- ਪਿੰਡਾਂ ਦੇ ਵਿੱਚ ਪਾਣੀ ਕਿੱਥੇ ਇੰਨਾ ਵੜਦਾ ਜਿੰਨਾ ਵੜ ਗਿਆ।
ਕਿੰਨੇ ਪਿੰਡਾਂ ਨੂੰ ਮਾਰ ਪਈ ਜਿਹੜੇ ਅੱਠ ਦਾ ਪਾੜ ਤੁਸੀਂ ਕਹਿ ਰਹੇ ਹੋ?
ਇਹ ਅੱਠ ਦਸ ਪਾੜ ਸਿੱਧੇ ਤੁਸੀਂ ਉੱਥੋਂ ਪਿੰਡ ਸਿੰਘਪੁਰੇ ਤੁਰ ਪਓ ਜਿੰਦਾ ਸਿੰਘ ਸਿੰਘਪੁਰੇ 'ਚ ਹੀ ਇੰਨੇ ਪੈ ਗਏ ਆ, ਦਸ ਬਾਰਾਂ ਪਾੜ ਪੈ ਗਏ ਨੇ।
ਸਿੰਘਪੁਰੇ ਜਿੰਨੇ ਪਾੜ ਪੈ ਗਏ?
ਤਿੰਨ ਕਿਲੋਮੀਟਰ।
ਤਿੰਨ ਤਿੰਨ ਕਿਲੋਮੀਟਰ ਦੇ ਵਿੱਚ ਵਿੱਚ।
ਤੇ ਇਹ ਪਾੜਾਂ ਨੇ ਫਿਰ ਅੱਗੇ ਵੀ ਨੁਕਸਾਨ
ਪਾੜਾਂ ਨੇ ਨੁਕਸਾਨ ਆ ਸਾਡਾ। ਆਹ ਬੌਲੀ ਪਿੰਡ ਆ, ਬੌਲੀ ਪਿੰਡ ਦੇ ਵਿੱਚ ਕੁਝ ਨਹੀਂ ਰਹਿ ਗਿਆ।
ਪਿੰਡਾਂ ਦਾ ਨੁਕਸਾਨ ਕੀਤਾ।
ਅੱਛਾ, ਇੱਧਰ ਵੀਰ ਜੀ ਤੁਸੀਂ ਦੱਸਣਾ।